ਹਾਂਜੀ, ਨਮੋ ਨਾਰਾਇਣ ਜੀ। ਕਈ ਵਾਰੀ ਸਾਨੂੰ ਪਤਾ ਹੀ ਨਹੀਂ ਲੱਗਦਾ, ਸਾਡੀਆਂ ਛੋਟੀਆਂ ਛੋਟੀਆਂ ਆਪਦੀਆਂ ਗਲਤੀਆਂ ਨਾਲ ਹੀ ਸਾਡਾ ਜਿਹੜੇ ਘਰ ਦੀਆਂ ਨੇ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ। ਜਿਵੇਂ ਕਿ ਟਾਈਮ ਫੀਸ ਲਾ ਲਓ, ਟਾਈਮ ਫੀਸ ਟਾਈਮ ਦੱਸਣ ਵਾਸਤੇ ਹੁੰਦਾ। ਇਹ ਜੇ ਗਲਤ ਦਿਸ਼ਾ 'ਤੇ ਲੱਗ ਜਾਵੇ ਤਾਂ ਸਾਡਾ ਟਾਈਮ ਖਰਾਬ ਕਰ ਦਿੰਦਾ। ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਝਾੜੂ ਕਿੱਥੇ ਰੱਖਣਾ ਚਾਹੀਦਾ ਸਾਨੂੰ, ਪੋਚਾ ਕਿੱਥੇ ਰੱਖਣਾ ਚਾਹੀਦਾ, ਨਾ ਬਿਲਕੁਲ ਸਾਡਾ ਇਹਨਾਂ ਗੱਲਾਂ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ ਹੁੰਦਾ। ਜਦੋਂ ਵੀ ਬਾਹਰੋਂ ਆਉਂਦੇ ਹੋ, ਬਾਹਰੋਂ ਆਈ ਹੋਈ ਜੁੱਤੀ ਕਦੇ ਵੀ ਅੰਦਰ ਲੈ ਕੇ ਨਾ ਵੜੋ। ਦੇਖਿਆ ਗੁਰਦੁਆਰੇ 'ਚ ਕਿਉਂ ਪਾਣੀ ਹੁੰਦਾ? ਜਦੋਂ ਅੰਦਰ ਐਂਟਰੀ ਕਰਦੇ ਆ, ਪਹਿਲਾਂ ਉੱਥੇ ਪਾਣੀ ਦਾ ਬਣਾਇਆ ਹੁੰਦਾ ਛੋਟਾ ਜਿਹਾ, ਜਿਹਦੇ ਵਿੱਚ ਪਾਣੀ ਖੜ੍ਹਾ ਹੁੰਦਾ। ਹਰ ਇੱਕ ਇਨਸਾਨ ਉੱਥੇ ਪਾਣੀ ਰੱਖ ਕੇ ਅੰਦਰ ਦਰਬਾਰ ਸਾਹਿਬ 'ਚ ਜਾਂਦਾ। ਪੈਰਾਂ ਤਾਂ ਕੁਛ ਨਹੀਂ ਲੱਗਿਆ ਹੁੰਦਾ, ਜੁੱਤੀ ਪਾਈ ਹੁੰਦੀ ਹੈ, ਜਰਾਬਾਂ ਪਾਈਆਂ ਹੁੰਦੀਆਂ। ਜਰਾਬਾਂ ਪਾ ਕੇ ਤੁਸੀਂ ਲਾਹੁੰਦੇ ਹੋ ਬੂਟ, ਲਾ ਪਹਿਲਾਂ ਬੂਟ ਲਾਹੁੰਦੇ ਹੋ, ਫਿਰ ਜਰਾਬਾਂ ਲਾਹੁੰਦੇ ਹੋ, ਅਤੇ ਉਹ ਤੋਂ ਬਾਅਦ ਹਰ ਇੱਕ ਇਨਸਾਨ ਉੱਥੇ ਕਿਉਂ ਪੈਰ ਧਰਦਾ? ਉਹ ਇਹੀ ਹੁੰਦਾ ਵੀ ਕੋਈ ਵੀ ਜਿਹੜੀ ਨਕਾਰਾਤਮਕ ਚੀਜ਼ ਇਹਨਾਂ ਦੇ ਪੈਰਾਂ ਦੇ ਨਾਲ ਉਹ ਅੱਗੇ ਨਾ ਜਾਵੇ ਦਰਬਾਰ ਸਾਹਿਬ ਤੱਕ। ਚੀਜ਼ਾਂ ਤਾਂ ਮੈਂ ਇਹੋ ਜਿਹੀਆਂ ਵੀ ਦੇਖੀਆਂ ਨੇ। ਸਾਡੇ ਕੋਲ ਇੱਕ ਪਿੰਡ ਸਲੌਦੀ ਸੀ, ਉੱਥੋਂ ਦਾ ਇੱਕ ਥਾਣੇਦਾਰ ਸੀ, ਕੋਈ ਬਹੁਤ ਪੁਰਾਣੀ ਗੱਲ ਆ। ਉਹਦੀ ਕਹਿੰਦੇ ਘਰ ਵਾਲੀ ਮਰੀ ਹੋਈ ਸੀ, ਥਾਣੇਦਾਰ ਨੂੰ ਪਰੇਸ਼ਾਨ ਕਰਦੀ ਸੀ, ਅਤੇ ਕਿਸੇ ਨੇ ਕਹਿ ਤਾ ਵੀ ਇੱਕ ਸੌ ਇੱਕੀ ਪਾਠ ਰਖਾ ਦੇ। ਚਲ ਪੈਸੇ ਵਾਲਾ ਬੰਦਾ ਸੀ, ਉਹਨੇ ਇੱਕ ਸੌ ਇੱਕੀ ਪਾਠ ਰਖਾਤੇ, ਪਰ ਕਹਿੰਦਾ ਜਿਹੜੀ ਉਹਦੀ ਘਰ ਵਾਲੀ ਸੀ ਉਹ ਪਾਠੀਆਂ ਨੂੰ ਪਾਠ ਨਹੀਂ ਸੀ ਕਰਨ ਦਿੰਦੀ। ਇਹ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ। ਜਿਹੜੀ ਗੰਦੀ ਚੀਜ਼ ਹੁੰਦੀ ਆ ਉਹਦੇ ਮੂਹਰੇ ਪਾਠ ਵੀ ਕੁਝ ਨਹੀਂ ਕਰ ਸਕਦਾ। ਜਿਵੇਂ ਮਤਲਬ ਹੋਰ ਕਈ ਚੀਜ਼ਾਂ ਆਪਾਂ ਦੇਖੀਆਂ ਨੇ, ਅਤੇ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਲਈ ਤਾਂ ਥੋੜ੍ਹਾ ਜਿਹਾ ਫਿਰ ਹੱਥ ਕੱਸਣਾ ਪੈਂਦਾ ਵਾ, ਹੈ ਕਿ ਨਹੀਂ? ਹੁਣ ਤੁਸੀਂ ਕਰਨਾ ਕੀ, ਜਿਹੜਾ ਵਾਸੂ ਦੋਸ਼ ਆਪਾਂ ਦੱਸ ਰਹੇ ਹਾਂ, ਵਾਸੂ ਦੋਸ਼ ਤੁਸੀਂ ਆਪਣੇ ਘਰ ਦਾ ਠੀਕ ਕਰ ਸਕਦੇ ਹੋ ਮਾਹੌਲ। ਜਿਹੜਾ ਤੁਹਾਡਾ ਪੋਚਾ ਕਦੇ ਵੀ ਰਸੋਈ ਦੇ ਵਿੱਚ ਜਾਂ ਤੁਹਾਡੀ ਲੌਬੀ ਦੇ ਵਿੱਚ ਐਂ ਸਿੱਟਿਆ ਨਹੀਂ ਹੋਣਾ ਚਾਹੀਦਾ। ਦੂਜੀ ਗੱਲ, ਝਾੜੂ ਕਦੇ ਭੁੱਲ ਕੇ ਵੀ ਰਸੋਈ ਦੇ ਵਿੱਚ ਨਾ ਰੱਖੋ। ਜਦੋਂ ਤੁਸੀਂ ਆਉਂਦੇ ਹੋ, ਥੋੜ੍ਹਾ ਝਾੜੂ ਆਪਣੇ ਜਿਹੜਾ ਬਰਾਂਡਾ ਉਹਦੇ ਵਿੱਚ ਪਿਆ ਹੁੰਦਾ ਕਈ ਵਾਰ ਦੇਖਿਆ ਨਾ ਆਪਾਂ, ਝਾੜੂ ਚੱਕੋ, ਸਟੋਰ ਰੂਮ ਦੇ ਵਿੱਚ ਰੱਖ ਦਿਓ, ਭਾਵੇਂ ਰੜਕਾ ਅਤੇ ਭਾਵੇਂ ਫਰਸ਼ੀ ਆ। ਪੋਚੇ ਨੇ, ਪੋਚਿਆਂ ਨੂੰ ਉੱਪਰ ਸੁੱਕਣੇ ਪਾਇਓ, ਸੁੱਕ ਗਏ ਉਹਨਾਂ ਨੂੰ ਸਾਂਭ ਕੇ ਇੱਕ ਡੱਬਾ ਲਾਓ, ਡੱਬੇ ਦੇ ਵਿੱਚ ਪਾ ਦਿਓ। ਚਲੋ ਸਿਆਲ 'ਚ ਨਹੀਂ ਵੀ ਸੁੱਕਦੇ, ਜਿਵੇਂ ਹੁਣ ਮੌਸਮ ਖਰਾਬ ਆ ਗਈ, ਤਾਂ ਪੋਚੇ ਪਾਉਣ ਲਈ ਅੱਜ ਕੱਲ੍ਹ ਸਟੈਂਡ ਮਿਲਦੇ ਨੇ, ਸਟੈਂਡ 'ਤੇ ਪਾ ਕੇ ਰੱਖੋ। ਪਰ ਇਹ ਨਾ ਖਿੰਡਾਓ ਨਾ ਪੋਚਿਆਂ ਨੂੰ ਕਦੋਂ ਵੀ। ਜਦੋਂ ਤੁਸੀਂ ਖਿੰਡਾਉਂਦੇ ਹੋ ਤੁਹਾਡਾ ਬਹੁਤ ਨੁਕਸਾਨ ਹੁੰਦਾ ਵਾ।
ਹੁਣ ਤੁਸੀਂ ਇਹ ਗੱਲਾਂ ਤਾਂ ਧਿਆਨ ਨਾਲ ਸੁਣ ਲਈਆਂ ਵੀ ਸਾਡਾ ਨੁਕਸਾਨ ਹੁੰਦਾ। ਹੁਣ ਜਿਹੜਾ ਟਾਈਮ ਪੀਸ ਜਿੱਥੋਂ ਆਪਣੀ ਗੱਲ ਚੱਲੀ ਸੀ, ਪਹਿਲਾਂ ਤਾਂ ਆਪਦੇ ਘਰ ਦੀਆਂ ਜਿਹੜੀ ਤੁਹਾਡੀਆਂ ਪੁਰਾਣੀਆਂ ਤਸਵੀਰਾਂ ਨੇ ਉਹਨਾਂ ਨੂੰ ਸਾਲ ਬਾਅਦ ਦੇਖੋ ਸਾੜ ਕੇ ਉਹਦੀ ਰਾਖ ਨੂੰ ਜਲ ਪ੍ਰਵਾਹ ਕਰ ਦਿਆ ਕਰੋ, ਕੋ ਥੋੜ੍ਹੀ ਬਣ ਜਾਂਦੀ ਹੈ ਰਾਖ। ਜੇ ਤੁਸੀਂ ਓਕਣੀ ਜਲ ਪ੍ਰਵਾਹ ਕਰਦੇ ਹੋ, ਉਹ ਬਹੁਤ ਜ਼ਿਆਦਾ ਕਾਗਜ਼ ਹੋ ਜਾਂਦੇ ਨੇ, ਕਾਗਜ਼ ਡੀਕਾ ਲਾਉਂਦੇ ਨੇ ਬਹੁਤ ਕਾਸੇ ਨੂੰ, ਪਾਣੀ ਰੋਕਦੇ ਨੇ, ਜਿਹੜੀ ਰਾਖ ਆ ਉਹਦੀ ਮਿੱਟੀ ਬਣ ਜਾਂਦੀ ਹੈ। ਹੁਣ ਤੁਸੀਂ ਜਿਹੜੇ ਪੁਰਾਣੇ ਕੱਪੜੇ ਨੇ, ਕਦੇ ਵੀ ਪੁਰਾਣਾ ਕੱਪੜਾ ਸਾੜੋ ਨਾ, ਉਹਨੂੰ ਪੋਚਾ ਨਾ ਲਾਓ, ਉਹਨੂੰ ਧੋ ਸਵਾਰ ਕੇ ਡੈਟੋਲ 'ਚ ਕਿਸੇ ਗਰੀਬ ਨੂੰ ਦੇ ਦਿਓ, ਪਾ ਲਵੇ। ਤੁਸੀਂ ਕਾਫੀ ਹੱਦ ਤੱਕ ਜਿਹੜਾ ਵਾਸੂਦੇਵ ਆ ਉਹ ਤੋਂ ਬਚ ਸਕਦੇ। ਜਿਹੜਾ ਵਾਸੂ ਘਰ ਦਾ ਵਾਸੂਦੇਵ ਕਹਿੰਦੇ ਨੇ ਠੀਕ ਨਹੀਂ ਹੈਗਾ, ਉਹਦੇ ਨਾਲ ਕਾਫੀ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਹੁਣ ਤੁਹਾਡਾ ਜਿਹੜਾ ਟਾਈਮ ਪੀਸ ਆ, ਤੁਸੀਂ ਡਿਜ਼ਾਈਨਦਾਰ ਲੈਂਦੇ ਹੋ, ਕਦੇ ਫੁੱਲਾਂ ਜਿਹਾ ਵਾਲਾ, ਕਦੇ ਕਿਸੇ ਗੁਰੂ ਦੀ ਫੋਟੋ ਆ, ਕਦੇ ਕਿਸੇ ਦੇਵੀ ਦੇਵਤੇ ਦੀ ਫੋਟੋ ਆ, ਬਿਲਕੁਲ ਇਹੋ ਜਿਹੇ ਨੁਕੀਲੇ ਟਾਈਮ ਪੀਸ ਨਾ ਲਵੋ। ਟਾਈਮ ਪੀਸ ਜਦੋਂ ਵੀ ਲੈਣਾ ਗੋਲਕਾਰ ਵਾਲਾ ਲਵੋ, ਜਿਹੜਾ ਗੋਲ ਹੋਵੇ, ਅਤੇ ਉਹਨੂੰ ਕੋਈ ਆਲੇ ਦੁਆਲੇ ਕੰਡੇ ਵਗੈਰਾ ਜਿਵੇਂ ਤਿੱਖੀਆਂ ਤਿੱਖੀਆਂ ਜਿਹੀਆਂ ਚੀਜ਼ਾਂ ਚੁੰਝਾਂ ਜਿਹੀਆਂ ਹੁੰਦੀਆਂ ਨੇ ਜਾਂ ਹੋਰ ਕੋਈ ਡਿਜ਼ਾਈਨ ਆ, ਕੋਈ ਡਿਜ਼ਾਈਨ ਸਿੰਪਲ ਲਓ। ਕਿ ਵੈਸੇ ਤਾਂ ਅੱਜ ਕੱਲ੍ਹ ਮੋਬਾਈਲਾਂ 'ਚ ਟਾਈਮ ਦੇਖਿਆ ਜਾਂਦਾ, ਚੱਲ ਫਿਰ ਵੀ ਇੱਕ ਆਦਤ ਆਪਣੀ ਟਾਈਮ ਪੀਸ ਦੇਖਣਾ ਹੀ ਦੇਖਣਾ, ਚਾਹੇ ਸਜਾਵਟ, ਕਈ ਲੋਕੀ ਤਾਂ ਸਜਾਵਟ ਦੇ ਮਾਰੇ ਵਧੀਆ ਵਧੀਆ ਲਾ ਕੇ ਲਾਉਂਦੇ ਨੇ ਵੀ ਸਾਨੂੰ ਇਹ ਟੌਰ ਨਾ। ਟਾਈਮ ਪੀਸ ਹਮੇਸ਼ਾ ਸਿੰਪਲ ਅਤੇ ਸਾਦਾ ਲਾਓ। ਲਾਉਣਾ ਕਿਹੜੀ ਦਿਸ਼ਾ 'ਚ? ਦੱਖਣ ਦਿਸ਼ਾ 'ਚ ਤਾਂ ਕਦੇ ਭੁੱਲ ਕੇ ਵੀ ਨਾ ਲਾਓ। ਦੱਖਣ ਦਿਸ਼ਾ ਦੇ ਵਿੱਚ ਟਾਈਮ ਪੀਸ ਕਦੇ ਭੁੱਲ ਕੇ ਵੀ ਨਾ ਲਾਓ। ਹੋ ਸਕੇ ਚੜ੍ਹਦੀ ਵੱਲ ਨੂੰ ਲਾਓ ਤਾਂ ਸਭ ਤੋਂ ਬੈਟਰ ਆ। ਬਾਕੀ ਇੱਕ ਹੋਰ, ਮਾਂ ਲਕਸ਼ਮੀ ਦੀ ਜਿਹੜੀ ਤਸਵੀਰ ਲਾਉਣੀ ਆ ਤੁਸੀਂ, ਚੜ੍ਹਦੀ ਬੰਨੀ ਨੂੰ ਲਾ ਦਿਓ। ਜਿਹੜੀ ਉਹ ਮਤਲਬ ਘੜਾ ਜਿਹੇ ਦੇ ਨਾਲ ਐਂ ਸਿੱਟਦੀ ਆ, ਵਰਖਾ ਕਰਦੀ ਆ ਮਾਂ ਲਕਸ਼ਮੀ ਆਪਣੀ ਮੋਹਰਾਂ ਜਿਹੀਆਂ ਦੀ, ਉਹ ਫੋਟੋ। ਇਹ ਮਾਂ ਲਕਸ਼ਮੀ ਜਿਹੜੀ ਫੋਟੋ ਲਾਉਣੀ ਆ, ਉਹ ਕਮਲ ਦੇ ਫੁੱਲ ਦੇ ਉੱਤੇ ਬੈਠੀ ਹੋਣੀ ਚਾਹੀਦੀ ਆ। ਅਗਰ ਤੁਹਾਡੇ ਬੱਚੇ ਨਹੀਂ ਪੜ੍ਹਦੇ, ਬੱਚਿਆਂ ਦੇ ਕਮਰੇ 'ਚ ਤੋਤੇ ਦੀ ਤਸਵੀਰ ਲਾ ਦਿਓ। ਦੋ ਤੋਤੇ, ਇੱਕ ਨਾ ਹੋਵੇ ਦੋ ਤੋਤੇ, ਇਹ ਖਿਆਲ ਕਰ ਲਿਓ, ਬੱਚੇ ਪੜ੍ਹਨ ਲੱਗ ਜਾਣਗੇ। ਵਾਸੂਦੇਵ ਤੋਂ ਬਚਣ ਦੇ ਇਹੀ ਚਾਂਸ ਨੇ। ਬਾਕੀ ਤੁਸੀਂ ਡੇਲੀ ਕਪੂਰ, ਥੋੜ੍ਹਾ ਜਿਹਾ ਦਾਲਚੀਨੀ, ਇੱਕ ਇਲਾਇਚੀ, ਇੱਕ ਲੌਂਗ, ਜਿੰਨੇ ਵੀ ਤੁਹਾਡੇ ਘਰ ਦੇ ਬਾਥਰੂਮ ਨੇ, ਕਿ ਅੱਜ ਕੱਲ੍ਹ ਬਾਥਰੂਮ ਬਹੁਤ ਨੇ, ਹਰ ਇੱਕ ਕਮਰੇ ਦੇ ਨਾਲ ਬਾਥਰੂਮ ਅਟੈਚ ਆ। ਅੱਗੇ ਤਾਂ ਇੱਕ ਹੁੰਦਾ ਸੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਤਾਂ, ਪਰ ਹੁਣ ਲੋਕਾਂ, ਚਲੋ ਹੁਣ ਤਾਂ ਪਿੰਡਾਂ 'ਚ ਵੀ ਦੇਖੋ ਚਾਰ ਚਾਰ ਪੰਜ ਪੰਜ ਬਾਥਰੂਮ ਨੇ। ਜਿੰਨੇ ਵੀ ਬਾਥਰੂਮ ਨੇ ਉਹਨਾਂ ਸਾਰੇ ਬਾਥਰੂਮਾਂ 'ਚ ਇੱਕ ਠੂਠੀ ਲਾ ਲਓ ਮਿੱਟੀ ਦੀ ਬਣੀ ਹੋਈ, ਉਹਦੇ ਵਿੱਚ ਇੱਕ ਕਪੂਰ ਦੀ ਡਲੀ ਰੱਖੋ ਇੰਨੀ ਕੁ ਭੀਮਸੈਨ ਕਪੂਰ, ਉੱਤੇ ਦਾਲਚੀਨੀ ਦਾ ਟੁਕੜਾ ਰੱਖ ਲਓ, ਇੱਕ ਇਲਾਇਚੀ ਰੱਖ ਲਓ, ਇੱਕ ਲੌਂਗ ਰੱਖ ਲਓ। ਉਹਨਾਂ ਨੂੰ ਸ਼ਨੀਵਾਰ ਵਾਲੇ ਦਿਨ, ਨਾ ਸੌਰੀ, ਸ਼ੁੱਕਰਵਾਰ ਵਾਲੇ ਦਿਨ ਤੋਂ ਸਾੜਨਾ ਸ਼ੁਰੂ ਕਰਨਾ। ਸ਼ੁੱਕਰਵਾਰ ਨੂੰ ਕਰਨਾ ਸ਼ੁਰੂ ਇਹ ਕੰਮ, ਸ਼ਨੀਵਾਰ ਨੂੰ ਨਹੀਂ ਕਰਨਾ, ਇਹ ਸ਼ੁੱਕਰਵਾਰ ਨੂੰ ਕਰਨਾ। ਹੋ ਸਕੇ ਸ਼ਨੀਵਾਰ ਨੂੰ ਆਟੇ ਦਾ ਬਣਾ ਕੇ ਤੁਸੀਂ ਦੀਵਾ ਜ਼ਰੂਰ ਲਾਉਣਾ ਸ਼ੁਰੂ ਕਰੋ। ਮੈਂ ਕਈ ਵਾਰੀ ਵੀਡੀਓ 'ਚ ਦੱਸਿਆ, ਆਟੇ ਦਾ ਦੀਵਾ ਬਣਾ ਕੇ ਸ਼ਨੀਵਾਰ ਨੂੰ ਮੁੱਖ ਗੇਟ 'ਤੇ ਚਮੱਖਾ ਲਾਓ, ਸਰ੍ਹੋਂ ਦੇ ਤੇਲ ਦਾ ਭਰ ਕੇ ਵਿੱਚ ਪਾ ਕਾਲੇ ਤਿਲ ਪਾ ਦਿਆ ਕਰੋ। ਦੇਖੋ ਤੁਹਾਡੀ ਕਿਸਮਤ ਜਾਗੂਗੀ। ਛੋਟੇ ਛੋਟੇ ਕੰਮ ਨੇ, ਕਰਨਾ ਤੁਸੀਂ ਆ। ਅੱਜ ਆਪਾਂ YouTube 'ਤੇ ਵੀਡੀਓ ਪਾਉਣ ਲੱਗੇ ਆ, ਜਿਹੜੇ ਬੱਚੇ ਬਹੁਤ ਵਿਗੜੇ ਹੋਏ ਨੇ, ਨਸ਼ਾ ਕਰਦੇ ਨੇ, ਮਾਂ-ਬਾਪ ਨੂੰ ਕੁੱਟਦੇ ਮਾਰਦੇ ਨੇ, ਚੋਰੀਆਂ ਕਰਦੇ ਨੇ ਜਾਂ ਹੋਰ ਪੁੱਠੇ ਸਿੱਧੇ ਕੰਮਾਂ 'ਚ ਪੈ ਗਏ ਨੇ, ਚਾਹੇ ਤੁਹਾਡਾ ਪਿਤਾ, ਚਾਹੇ ਤੁਹਾਡਾ ਪਤੀ ਹੈ, ਚਾਹੇ ਤੁਹਾਡਾ ਪੁੱਤਰ ਹੈ, ਚਾਹੇ ਤੁਹਾਡਾ ਭਰਾ ਜਾਂ ਕੋਈ ਕਿਸੇ ਤੁਹਾਡਾ ਰਿਸ਼ਤੇਦਾਰ, ਤੁਸੀਂ ਉਹਦੇ ਲਈ ਵੀ ਕਰ ਸਕਦੇ ਹੋ। ਪਰ ਬਗਾਨੇ ਲਈ ਕਰਨਾ ਬਹੁਤ ਔਖਾ, ਕੰਮ ਥੋੜ੍ਹਾ ਜਿਹਾ ਸਖਤ ਆ, ਆਪਦਿਆਂ ਲਈ ਉਹ ਹੋ ਜਾਵੇ ਬਹੁਤ ਔਖਾ ਹੈ ਕਿ ਨਹੀਂ? ਦੇਖੋ ਕਰਨਾ ਤੁਸੀਂ ਆ, ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਿਓ। ਅੱਜ ਆਪਾਂ ਗੋਡ ਜ਼ਬਾਨ 'ਤੇ ਪਾਵਾਂਗੇ ਇਹ ਵੀਡੀਓ। ਅੱਛਾ ਜੀ, ਨਮੋ ਨਵੇਂ ਆਉਣਾ ਨਾ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਟੱਲੀ ਵਾਲਾ ਬਟਨ ਦੱਬਿਆ ਕਰੋ, ਤੁਹਾਡੇ ਤੱਕ ਵੀਡੀਓ ਪਹਿਲਾਂ ਪਹੁੰਚ ਜਾਵੇ। ਪਹਿਲਾਂ ਵੀਡੀਓ ਤਾਂ ਹੀ ਪਹੁੰਚੂਗੀ ਜੇ ਤੁਹਾਡੇ ਸਬਸਕ੍ਰਾਈਬ ਕੀਤਾ ਹੋਊਗਾ ਤੇ ਟੱਲੀ ਵਾਲਾ ਬਟਨ ਦੱਬਿਆ ਹੋਊਗਾ।